ਗੁੰਡਾਗਰਦੀ Punjab ਸਰਕਾਰ ਦੀ, ਸੈਂਟਰ ਗੌਰਮੈਂਟ ਦੀ। Punjab ਦੇ ਵਿੱਚ ਵਪਾਰੀ ਸੁਰੱਖਿਅਤ ਨਹੀਂ ਹੈ। ਮੈਂ ਸਿੱਧੀ ਸਪਸ਼ਟ ਜੀ ਗੱਲ ਕਰਦਾ, ਸੁਰੱਖਿਅਤ ਕਿਉਂ ਨਹੀਂ ਹੈ? ਕਿਉਂਕਿ ਅਸੀਂ ਲੋਕਾਂ ਨੇ ਗਲਤੀ ਕਰਤੀ ਵੋਟਾਂ ਪਾ ਕੇ। ਇੱਕ ਵਪਾਰੀ ਦੇ ਰੇਡ ਹੁੰਦੀ ਹੈ ਸਰਾਫਾ ਬਾਜ਼ਾਰ ਦੇ ਵਿੱਚ, ਸ਼ਰੇਆਮ ਬੇਇੱਜ਼ਤ ਕੀਤਾ ਜਾਂਦਾ ਵੈ। ਕਿਹਨੂੰ ਹੱਕ ਹੈ ਪਹਿਲਾਂ ਤੇ ਦੱਸੋ ਬੇਇੱਜ਼ਤ ਕਰਨ ਦਾ? ਸਰਕਾਰ ਨੂੰ ਹੱਕ ਹੈ ਜਾਂ Punjab ਪੁਲਿਸ ਨੂੰ ਹੱਕ ਹੈ ਬੇਇੱਜ਼ਤ ਕਰਨ ਦਾ? ਇਸ ਹੱਕ ਕਿਹਨੇ ਦਿੱਤਾ? ਇੱਕ ਵਪਾਰੀ ਹੈ, ਤੁਸੀਂ ਦੁਕਾਨ ਦੇ ਅੰਦਰ ਬਿਠਾ ਕੇ, ਚਾਹੇ ਉਹ ਸੈਂਟਰ ਮਹਿਕਮੇ ਦੀ ਡੀਆਰਆਈ ਸੀ, ਅਸੀਂ ਨਹੀਂ ਜਾਣਦੇ ਕੌਣ ਆਇਆ ਕੌਣ ਨਹੀਂ ਆਇਆ ਸੀ, ਡੀਆਰਆਈ ਸੀ ਤੇ ਕੈਮਰੇ ਬੰਦ ਕਿਉਂ ਕੀਤੇ ਜਾਂਦੇ ਨੇ? ਸਾਰਿਆਂ ਨਾਲੋਂ ਵੱਡਾ ਮੁੱਦਾ, ਜਾਗੋ ਮੋਦੀ ਸਾਹਿਬ ਜਾਗੋ, ਕਿਉਂਕਿ ਤੁਹਾਡੇ ਮਹਿਕਮੇ ਦੇ ਬੰਦੇ ਆ ਕੇ ਸਾਨੂੰ ਲੁਧਿਆਣੇ ਦੇ ਵਿੱਚ ਡਰਾਣਗੇ, ਵਪਾਰ ਤੋਂ ਵੰਚਿਤ ਕਰਨਗੇ, ਕੰਮਕਾਰ ਤੋਂ ਵੰਚਿਤ ਕਰਨਗੇ। ਇੱਕ ਬੰਦਾ ਵਪਾਰੀ ਟੈਕਸ ਵੀ ਉਸ ਨੇ ਭਰਦਾ ਵੈ, ਉਸ ਤੋਂ ਬਾਅਦ ਗੁੰਡਾਗਰਦੀ ਕਿਹੜੀ, ਉਹਨਾਂ ਦੇ ਬੱਚਿਆਂ ਨੂੰ ਕੁੱਟਿਆ ਜਾਂਦਾ ਵਾ, ਦੁਕਾਨ ਤੋਂ ਧੱਕੇ ਮਾਰੇ ਜਾਂਦੇ ਆ, ਮੁੰਡਿਆਂ ਨੂੰ ਬਾਹਰ ਕੱਢਿਆ ਜਾਂਦਾ ਹੈ। ਕਾਹਦੀ ਗੁੰਡਾਗਰਦੀ? ਫਿਰ ਇੱਕ ਐਕਸ਼ਨ ਮੈਂ ਮੋਦੀ ਸਾਹਿਬ ਨੂੰ ਹੋਰ ਪੁੱਛਦਾ, ਮੋਦੀ ਸਾਹਿਬ ਤੁਹਾਡੀ ਟੀਮ ਆਈ, ਉਹਨਾਂ ਨੂੰ ਚਾਹੀਦਾ ਸੀਗਾ ਸ਼ੰਕਰ ਜੀ ਬੈਠੋ, ਪੇਪਰ ਲਿਆਓ, ਆਪਣੇ ਡਾਕੂਮੈਂਟਸ ਲਿਆਓ, ਠੀਕ ਹੈ ਜੀ, ਸਾਡੇ ਨਾਲ ਗੱਲ ਕਰੋ। ਇਹ ਹੁੰਦੀ ਹੈ ਬਿਜ਼ਨਸਮੈਨ ਅਫਸਰਸ਼ਾਹੀ ਵਾਲੀ ਗੱਲ।
ਸਰਚ ਵਾਰੰਟ ਵੀ ਨਹੀਂ ਲੈ ਕੇ ਆਏ।
ਕੋਈ ਸਰਚ ਵਾਰੰਟ ਨਹੀਂ ਕੋਰਟ ਦਾ, ਸਿੱਧਾ ਦੁਕਾਨ ਤੇ ਆਏ, ਦੁਕਾਨ ਤੋਂ ਬਾਹਰ। ਕਾਹਦੀ ਗੁੰਡਾਗਰਦੀ? ਵਪਾਰੀ ਸੀ, ਵਪਾਰੀ ਸੀ ਸ਼ੰਕਰ ਜੀ, ਨਾ ਕਿ ਕੋਈ ਗੈਂਗਸਟਰ ਸੀਗੇ। ਤੁਸੀਂ ਗੈਂਗਸਟਰਾਂ ਵਾਂਗੂ ਉਹਨਾਂ ਰੂਲ ਕੀਤਾ। ਉਸ ਤੋਂ ਬਾਅਦ Punjab ਪੁਲਿਸ ਦੀ ਧੱਕੇਸ਼ਾਹੀ ਦੇਖੋ ਜੀ।
ਉਹਨਾਂ ਨੇ ਧੱਕੇਸ਼ਾਹੀ ਕਿਹੜੀ ਕੀਤੀ ਜੀ?
ਧੱਕੇਸ਼ਾਹੀ ਤੁਸੀਂ ਕੈਮਰੇ 'ਚ ਖਬਰ ਚਲਾਈ, ਚਲਾਈ ਕੈਮਰੇ 'ਚ ਖਬਰ ਕਿ ਧੱਕੇਸ਼ਾਹੀ ਕਿੱਦਾਂ ਉਹਨਾਂ ਨੇ ਕੀਤੀ। ਸ਼ਰੇਆਮ ਕੋਈ ਗੈਂਗਸਟਰ ਨਹੀਂ ਫੜਿਆ ਸੀ, ਬਾਜ਼ਾਰ ਦੇ ਵਿੱਚੋਂ ਲੈ ਕੇ ਜਾਣਾ। ਸਾਰਿਆਂ ਨਾਲੋਂ ਵੱਡਾ ਇਹ ਪੁੱਛਿਆ ਜਾਊਗਾ, ਜੱਜ ਸਾਹਿਬ ਕੀ ਗਲਤੀ ਸੀ ਸ਼ੰਕਰ ਜੀ ਦੀ, ਜਿਹੜਾ ਸ਼ਰਮ ਜਿਹੜਾ ਸ਼ਰੇਆਮ ਬਾਜ਼ਾਰ ਦੇ ਵਿੱਚੋਂ ਕੋਈ ਗੈਂਗਸਟਰ ਨਹੀਂ ਫੜਿਆ ਸੀ? ਇੱਕ ਸ਼ਹਿਰ ਦਾ ਜਾਣਾ ਮਾਨਿਆ ਹਸਤੀ ਲੀਡਰ ਸੀਗਾ ਕਿ ਜਿਹਨੂੰ ਤੁਸੀਂ ਫੜਿਆ। ਇਹ ਗਲਤ ਕੰਮ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ, ਚੁੱਪ ਨਹੀਂ ਰਿਹਾ ਜਾਊਗਾ, ਕਿਉਂਕਿ ਇੱਕ ਹਿੰਦੂ ਵਪਾਰੀ ਸੀਗਾ, ਇਸ ਲਈ ਤੁਸੀਂ ਟਾਰਗੇਟ ਕੀਤਾ।
ਤੁਸੀਂ ਹੁਣ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਪਹਿਲਾਂ ਸੀਪੀ ਸਾਹਿਬ ਨੂੰ ਮਿਲਿਆ ਜਾਊਗਾ, ਪੁੱਛਿਆ ਜਾਊਗਾ, ਕਮਿਸ਼ਨਰ ਸਾਹਿਬ ਸਾਡਾ ਜਿਹੜਾ ਸਮਾਨ ਲੈ ਗਏ ਨੇ ਇਹਨਾਂ ਦੇ ਮੁਕੱਦਮੇ ਦਰਜ ਕੀਤੇ ਜਾਣ। ਤੁਸੀਂ ਸਾਡੇ ਬੰਦੇ ਦੇ ਮੁਕੱਦਮੇ ਪਾਏ, ਇਹਨਾਂ ਤੇ ਵੀ ਮੁਕੱਦਮੇ ਦਰਜ ਕੀਤੇ ਜਾਣ, ਡੀਵੀਆਰ ਮਿਲੇ, ਸਾਡਾ ਸਮਾਨ ਮਿਲੇ। ਫਿਰ ਮਾਣਯੋਗ ਡੀਜੀਪੀ ਸਾਹਿਬ ਨੂੰ ਪੁੱਛਿਆ ਜਾਊਗਾ, ਸੀਐਮ ਸਾਹਿਬ ਨੂੰ ਮਿਲਿਆ ਜਾਊਗਾ, ਇਹਨਾਂ ਦੇ ਨੁਮਾਇੰਦਿਆਂ ਨੂੰ ਪੁੱਛਿਆ ਜਾਊਗਾ, ਐਮਐਲਏ ਸਾਹਿਬ ਤੁਹਾਨੂੰ ਅਸੀਂ ਵੋਟਾਂ ਪਾਈਆਂ ਵੇ, ਇਸ ਲਈ ਵੋਟਾਂ ਪਾਈਆਂ ਸੀ ਕਿ ਤੁਸੀਂ Punjab ਦੇ ਵਿੱਚੋਂ ਵਪਾਰੀਆਂ ਨਾਲ ਧੱਕੇਸ਼ਾਹੀ ਕਰੋ। ਧੱਕੇਸ਼ਾਹੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੀਪੀ ਸਾਹਿਬ ਤੋਂ ਵੀ ਸਵਾਲ ਪੁੱਛਿਆ ਜਾਊਗਾ, ਡੀਜੀਪੀ ਸਾਹਿਬ ਤੋਂ ਔਰ ਮਾਨ ਸਾਹਿਬ ਤੋਂ ਵੀ ਸਵਾਲ ਪੁੱਛਿਆ ਜਾਊਗਾ, ਕਿਆ Punjab 'ਚ ਹਿੰਦੂ ਨੇ ਵੋਟ ਇਸ ਲਈ ਪਾਈ ਸੀ ਕਿ ਤੁਸੀਂ ਸਾਡੇ ਨਾਲ ਸ਼ਰੇਆਮ ਧੱਕੇਸ਼ਾਹੀ ਕਰੋ? ਉਸ ਤੋਂ ਬਾਅਦ ਸਾਰਿਆਂ ਨਾਲੋਂ ਵੱਡਾ ਮੇਰਾ ਸਵਾਲ, ਜਿਹੜਾ ਸਾਰਿਆਂ ਨਾਲੋਂ ਵੱਡਾ ਸਵਾਲ ਹੈ ਡੀਆਰਆਈ ਤੇ, ਮਤਲਬ ਤੁਸੀਂ ਐਂਟਰ ਕੀਤੇ, ਗੁੰਡਾਗਰਦੀ ਕਰਾਈ, ਉੱਤੋਂ ਦੀ ਸਾਡੇ ਬੰਦੇ ਦੇ ਝੂਠੇ ਮੁਕੱਦਮੇ ਦਰਜ ਕਰਾਏ। ਕਿਹਦੇ ਦਬਾਅ ਤੇ? ਸਰਕਾਰ ਦੇ ਦਬਦਬਾਅ ਤੇ ਜਾਂ ਸੈਂਟਰ ਗਵਰਨਮੈਂਟ ਦੇ ਦਬਦਬਾਅ ਤੇ ਕਿ ਅਸੀਂ ਤੁਹਾਨੂੰ ਵੋਟਾਂ ਪਾ ਕੇ ਗਲਤੀ ਕੀਤੀ, ਅੱਜ ਤੋਂ ਬਾਅਦ ਤੁਹਾਨੂੰ ਵੋਟ ਨਹੀਂ ਪਾਉਂਦੇ, ਕਿਉਂਕਿ ਤੁਸੀਂ ਪਤਾ ਹੈ ਕਿ ਸਾਡੇ ਨਾਲ ਗੁੰਡਾਗਰਦੀ ਹੀ ਕਰਨੀ ਹੈ, ਵਪਾਰੀਆਂ ਨੂੰ ਆ Punjab 'ਚ ਜਲੂਸ ਹੀ ਕੱਢਣਾ ਹੈ, ਵਪਾਰੀਆਂ ਨਾਲ ਤੁਸੀਂ ਧੱਕੇਸ਼ਾਹੀ ਕਰਨੀ ਹੈ।
ਇਹ
ਪ੍ਰੈਸ ਪ੍ਰੈਸ ਖਾਈ ਸੀ, ਮੈਂ ਕਿਹਾ ਤੁਹਾਨੂੰ ਉੱਥੇ ਦਿਨੇ ਜਿਹੜੀ ਆ। ਮੈਂ ਮੇਰੀ ਨਹੀਂ ਸੀ, ਮੇਰੇ ਦੋਸਤ ਨੇ ਖਾਈ ਸੀ, ਉਹ ਸਾਰੇ ਪੱਤਰਕਾਰ ਇੱਥੇ ਸੀਗੇ। ਹਾਂ ਹਾਂ, ਮੇਰੀ ਨਹੀਂ ਸੀ।
ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੈ ਜੀ, ਲੁਧਿਆਣਾ ਦੇ ਵਿੱਚ ਜਿਹੜੀ ਲੁਧਿਆਣਾ ਐਸਟੀਐਫ ਹੈ, ਹਰਬੰਸ ਸਿੰਘ, ਉਹਨਾਂ ਨੇ ਇਹਨਾਂ ਨੂੰ ਜਦੋਂ ਦੁਕਾਨ ਤੇ ਡੀਆਰਆਈ ਨੇ ਰੇਡ ਕੀਤੀ, ਡੀਆਰਆਈ ਨੇ ਉਹਨਾਂ ਨੂੰ ਬੁਲਾ ਲਿਆ। ਕਪੂਰ ਸਾਹਿਬ ਜਿਹੜੇ ਹੈ ਇੱਕ ਨੰਬਰ ਐਸਐਚਓ ਹੈ, ਉਹ ਵੀ ਆ ਗਏ। ਉਹਨਾਂ ਨੇ ਇਹਨਾਂ ਬੱਚਿਆਂ ਨੂੰ ਇੱਦਾਂ ਡਰਾਇਆ ਕਿ ਅਸੀਂ ਹੀਰੋਇਨ ਫੀਮ ਪਾ ਦਿੰਦੇ ਹੁੰਦੇ ਹਾਂ, ਕੋਈ ਕੁਛ ਨਹੀਂ ਕਰ ਸਕਦਾ। ਲੁਧਿਆਣਾ ਬਾਰ ਨੇ ਦਸ ਦਿਨ ਚੰਗੀ ਐਜੀਟੇਸ਼ਨ ਕੀਤੀ। ਤੁਹਾਨੂੰ ਸਾਰੇ ਦੋਸਤਾਂ ਨੂੰ ਪਤਾ ਹੋਣਾ ਕਿ ਜੇ ਵਕੀਲ ਮੇਰਾ ਕੁਛ ਨਹੀਂ ਉਖਾੜ ਸਕੇ ਤਾਂ ਤੁਸੀਂ ਕੀ ਉਖਾੜ ਸਕੋਗੇ। ਪੰਦਰਾਂ ਸਾਲ ਤੋਂ ਇਹ ਲੁਧਿਆਣੇ ਵਿੱਚ ਹੀ ਤੈਨਾਤ ਹਰਬੰਸ ਸਿੰਘ ਔਰ ਨਸ਼ਿਆਂ ਦਾ ਪ੍ਰਸਾਰ ਕਰ ਰਿਹਾ, ਨਸ਼ੇ ਰੁਕ ਨਹੀਂ ਰਹੇ। ਮੇਰੇ ਕੋਲ ਮੇਰੇ ਕੇਸਾਂ ਦੇ ਵਿੱਚ ਵੀ ਹਰਬੰਸ ਸਿੰਘ ਦੋਸ਼ੀ ਦੇ ਤੌਰ ਤੇ ਦਰਜ ਹੈ। ਇਹਨਾਂ ਨੇ, ਹਰਬੰਸ ਸਿੰਘ ਜੀ ਨੇ ਲੁਧਿਆਣੇ ਦੀ court file F I R number ਇੱਕ ਸੌ ਅਠਾਹਠ ਦੇ ਵਿੱਚੋਂ ਸਮਾਨ ਗਾਇਬ ਕੀਤਾ। ਪੁਲਿਸ ਕਮਿਸ਼ਨਰ ਲੁਧਿਆਣਾ ਉਹਨਾਂ ਤੇ ਪਰਚਾ ਕਰਨ ਨੂੰ ਤਿਆਰ ਨਹੀਂ ਹੈ। ਇਸ ਸੰਬੰਧੀ ਦਸ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਮਾਨਯੋਗ Punjab ਔਰ sorry Supreme Court of India ਵਿੱਚ ਸੁਣਵਾਈ ਪੈਂਡਿੰਗ ਹੈ। ਇਸ ਯਾਨੀ ਕਿ ਇੰਨੇ ਡਰਾਏ ਹੋਏ ਹੈ, ਤੁਸੀਂ ਹਿਸਾਬ ਲਾਓ, ਪੰਦਰਾਂ ਤਰੀਕ ਦੀ ਰੇਡ ਹੋਈ ਹੋਈ, ਅੱਜ ਤੁਸੀਂ ਇੰਨੇ ਦਿਨਾਂ ਬਾਅਦ ਪ੍ਰੈਸ ਕਾਨਫਰੰਸ ਕਰ ਪਾ ਰਹੇ ਹੈ। ਕਿੰਨੇ ਡਰਾਏ ਹੋਏ ਹੈ। ਉਹ ਕਹਿੰਦੇ ਤੁਹਾਡਾ ਖਾਨਦਾਨ ਬਰਬਾਦ ਕਰ ਦਿਆਂਗੇ, ਤੁਹਾਡੇ ਤੇ ਪਰਚੇ ਇੰਨੇ ਦੇਵਾਂਗੇ, ਤੁਸੀਂ ਅਦਾਲਤਾਂ ਜੋਗੇ ਹੋ ਜਾਓਗੇ। ਇਹ ਉੱਭਰਦੇ। ਹਾਂਜੀ,
ਗਲਤੀ ਕਿਹਦੀ ਮੰਨਦੇ ਹੋ? ਡੀਆਰਆਈ ਦੀ ਰੇਡ ਹੋਈ ਹੈ, ਉਹ ਤਾਂ ਕਹਿੰਦੇ ਕਿ ਸੋਨਾ ਵਗੈਰਾ ਜਿਹੜਾ ਉਹ
ਡੀਆਰਆਈ ਨੇ ਜੀ, ਦੇਖੋ ਡੀਆਰਆਈ ਨੇ ਜਦੋਂ ਬੁਲਾਇਆ, ਦੇਖੋ ਸਭ ਤੋਂ ਵੱਡੀ ਗੱਲ ਹੈ, ਇਹਨਾਂ ਨੇ ਉਹ ਕਿਉਂ ਪੱਟੇ ਜਿਹੜੇ ਉੱਥੇ ਕੈਮਰੇ ਲੱਗੇ ਸੀ, ਡੀਵੀਆਰ ਲੱਗੇ ਸੀ? ਉਹ ਲਾਉਣ ਦਾ ਮਤਲਬ ਹੀ ਇਹ ਹੁੰਦਾ, ਇੱਕ ਚੋਰ ਤੇ ਡਾਕੂ ਹਮੇਸ਼ਾ ਡੀਵੀਆਰ ਨੂੰ ਪੈਂਦਾ। ਇਹ ਵੀ ਚੋਰ ਤੇ ਡਾਕੂ ਹੈ। ਸਾਨੂੰ ਡੀਵੀਆਰ ਦਿਖਾ ਦੇਣ, ਉਹਦੀ ਫੋਰੈਂਸਿਕ ਜਾਂਚ ਕਰਾ ਦੇਣ, ਕਿੰਨੇ ਵਜੇ ਬੰਦ ਹੋਇਆ, ਪਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂਗਾ।
ਉਹ ਕਹਿੰਦੇ ਸੋ- ਸੋਨਾ ਜਿਹੜਾ ਚੋਰੀ ਕਰਕੇ ਲੈ ਕੇ ਆਏ ਸੀ, ਉਸ ਤੋਂ ਬਾਅਦ ਇਹਨਾਂ ਕੋਲ ਵੇਚਣ ਆਏ ਸੀ, ਉਸ ਰਿਗਾਰਡਿੰਗ ਜਿਹੜੀ ਰੇਡ ਕੀਤੀ ਗਈ ਹੈ।
ਮੈਂ ਕਿਹਾ ਜੀ, ਚੋਰੀ ਕੀਤਾ ਸੀ, ਉਹਦਾ ਵੀ ਇੱਕ ਤਰੀਕਾ ਹੈ, ਰਸਤਾ ਹੈ। ਡੀਵੀਆਰਾਂ ਨੂੰ ਚੱਲਦੇ ਰਹਿਣ ਦਿੰਦੇ, ਡੀਵੀਆਰ ਬੰਦ ਕਰਨ ਦੀ ਕੀ ਲੋੜ ਹੈ? ਚੋਰ ਡੀਵੀਆਰ ਬੰਦ ਕਰਦਾ, ਇਹ ਚੋਰ ਉਹ ਹੈ, ਅਸੀਂ ਨਹੀਂ। ਸਾਡੇ ਕੋਲ ਬਿੱਲ ਹੈ ਸੋਨੇ ਦੇ।
ਨਾਲੇ ਨਾਲੇ ਉਹ ਜਿਹੜਾ ਬੰਦਾ ਲੈ ਕੇ ਆਏ ਸੀਗੇ।
ਦੋ ਮਿੰਟ, ਦੋ ਮਿੰਟ।
ਜਿਹੜਾ ਨਾਲ ਬੰਦਾ ਲੈ ਕੇ ਆਇਆ ਸੀ, ਉਹ ਸਾਫ਼ ਉਹਨਾਂ ਦੇ ਮੂੰਹ ਤੇ ਹੀ ਕਹਿ ਰਿਹਾ ਸੀ, ਕਹਿੰਦਾ ਮੈਂ ਤਾਂ ਇਹਨਾਂ ਨੂੰ ਲੈ ਕੇ ਨਹੀਂ ਆਇਆ ਇੱਥੇ। ਕਹਿੰਦਾ ਮੈਂ ਤਾਂ ਇਹਨੂੰ ਆਹ ਗੱਲ ਕਹੀ ਸੀ ਕਿ ਮੈਂ ਇੱਥੋਂ ਚੇਨ ਬਣਵਾਈ ਸੀਗੀ, ਠੀਕ ਹੈ, ਤੇ ਆਹ ਕੋਈ ਉਹ 'ਚ ਵਿੱਚ ਸਾਡਾ ਕੋਈ ਲੈਣਾ ਦੇਣਾ ਹੀ ਨਹੀਂ ਸੀਗਾ।
ਉਹ ਡੀਵੀਆਰ 'ਚ ਦਰਜ ਹੈ,
ਮੈਂ ਉਹਨਾਂ ਨੂੰ ਕਿਹਾ ਕੋਈ ਪ੍ਰੂਫ ਦਿਖਾਓ। ਉਹ ਸਾਰਾ ਡੀਵੀਆਰ 'ਚ ਸਭ ਕੁਝ ਹੈਗਾ, ਜਿਹੜਾ ਡੀਵੀਆਰ 'ਚ ਇਹਨਾਂ ਨੇ ਪਹਿਲਾਂ ਇੱਕੋ ਦਮ ਆ ਕੇ ਬੰਦ ਕੀਤਾ, ਕਿਉਂਕਿ ਪੰਜ ਮਿੰਟ ਪਹਿਲਾਂ, ਪੰਜ ਮਿੰਟ ਲੱਗ ਗਏ ਇਹਨਾਂ ਨੂੰ ਡੀਵੀਆਰ ਬੰਦ ਕਰਦੇ ਲੱਭਦੇ ਲੱਭਦੇ।
ਦਰਜ ਹੈ ਬਸ।
ਉਸ ਤੋਂ ਬਾਅਦ ਇਹਨਾਂ ਨੇ ਤਾਰਾਂ ਕੱਟਤੀਆਂ।
ਸਰ, ਦੇਖਿਆ ਗਿਆ ਸੀ ਉੱਥੇ ਤੁਸੀਂ ਜਿਹੜਾ ਕਿ ਆਪਣੀ ਦੁਕਾਨ ਦੇ ਅੰਦਰ ਹੀ ਨਹੀਂ ਜਾਣ ਦੇ ਰਹੇ ਸੀ, ਤੁਹਾਨੂੰ ਬਾਹਰ ਕੱਢ ਦਿੱਤਾ ਸੀ, ਤੁਹਾਨੂੰ ਲੈ ਕੇ ਲੈ ਕੇ ਵੀ ਗਏ ਥਾਣੇ, ਉਹਦੇ ਤੇ ਕੀ ਕਹਿਣਾ ਚਾਹੋਗੇ?
ਆ ਸਾਨੂੰ ਦੁਕਾਨ ਉਹੀ ਸਾਨੂੰ ਦੁਕਾਨ ਤੋਂ ਬਾਹਰ ਕੱਢਤਾ। ਦੇਖੋ, ਪਹਿਲਾਂ ਮ- ਦੁਕਾਨ ਦੇ ਮਾਲਕਾਂ ਨੂੰ ਬਾਹਰ ਕੱਢ ਕੇ ਅੰਦਰ ਕੀ ਕਰੀ ਜਾਂਦੇ, ਸਾਨੂੰ ਕੁਝ ਪਤਾ ਹੀ ਨਹੀਂ।
ਅੰਦਰ ਕੁੱਟਮਾਰ ਕੀਤੀ ਇਹਨਾਂ ਨਾਲ।
ਠੀਕ ਹੈ ਜੀ, ਬ- ਮੇਰੇ ਵਰਕਰਾਂ ਨਾਲ ਕੁੱਟਮਾਰ ਕਰਕੇ ਉਹਨਾਂ ਤੋਂ ਖਾਲੀ ਪੇਪਰਾਂ ਤੇ ਸਾਈਨ ਕਰਾਏ ਉਹਨਾਂ ਨੇ, ਖਾਲੀ ਪੇਪਰਾਂ ਤੇ ਸਾਈਨ ਕਰਾ ਲਏ।
ਨਹੀਂ, ਮਾਲਕ ਬਾਹਰ ਸੀਗੇ ਤੇ ਅੰਦਰ ਨੌਕਰਾਂ ਤੋਂ ਸਾਈਨ ਕਰਾਏ?
ਅੰਦਰ ਵਰਕਰ ਖਾਲੀ ਪੇਪਰਾਂ ਤੇ ਸਾਈਨ ਕਰਾ ਲਏ ਉਹਨਾਂ ਤੋਂ, ਬਿਲਕੁਲ ਖਾਲੀ ਕੋਰੇ
ਓਕੇ।
ਉਹ ਡਰ ਮਾਰੇ ਆਉਂਦੇ ਨਹੀਂ ਪਏ।
ਕਾਗਜ਼ ਤੋਂ। ਉਹ ਤਾਂ ਡਰਦੇ ਮਾਰੇ ਆਂਦੇ ਹੀ ਨਹੀਂ ਪਏ। ਕਹਿੰਦੇ ਸਾਨੂੰ ਤਾਂ ਕੁੱਟਮਾਰ ਵੀ ਕੀਤੀ, ਨਾਲੇ ਖਾਲੀ ਪੇਪਰਾਂ ਤੇ ਸਾਈਨ ਕਰਾ ਤੇ। ਕਹਿੰਦੇ ਅਸੀਂ ਕਿੱਥੇ ਜਾਵਾਂ? ਉਹ ਤਾਂ ਇੱਕ ਤਾਂ ਪਿੰਡ ਭੱਜ ਗਿਆ ਵਿੱਚੋਂ। ਕਹਿੰਦਾ ਮੈਂ ਕੀ ਕਰੂੰਗਾ, ਕਹਿੰਦਾ ਇੱਥੇ ਆ ਕੇ, ਕਹਿੰਦਾ ਮੇਰੇ ਤਾਂ ਚਪੇੜਾਂ ਮਾ ਲੱਗ ਖਾਧੀਆਂ ਜੀ, ਕਹਿੰਦਾ ਨਾਲੇ ਮੇਰੇ ਸਾਈਨ ਕਰਾ ਲਏ ਖਾਲੀ, ਕਹਿੰਦਾ ਮੇਰੇ ਤੇ ਤਾਂ ਕੁਝ ਵੀ ਕਰ ਸਕਦੇ ਕੱਲ ਨੂੰ। ਕਹਿੰਦਾ
ਸੋ ਜਿਵੇਂ ਕਿ ਇਹਨਾਂ ਨੂੰ ਲੈ ਕੇ ਵੀ ਗਏ ਸੀ, ਉਸ ਤੋਂ ਬਾਅਦ ਪੁਲਿਸ ਤੇ ਹੁਣ ਕੀ ਕਾਰਵਾਈ ਕਰਵਾਉਣ ਦੀ ਮੰਗ ਕਰ ਰਹੇ ਹੋ?
ਪੁਲਿਸ ਬਸ ਸਾਡੇ ਤੇ ਇਨਸਾਫ ਕੀਤਾ ਜਾਵੇ, ਜੋ ਵੀ ਜੋ ਬਣਦੀ ਕਾਰਵਾਈ ਕੀਤੀ ਜਾਵੇ। ਸਾਰੀਆਂ ਵੀਡੀਓ ਹੈਗੀਆਂ, ਸਾਰੇ ਕੋਲੇ ਹੈਗੀਆਂ, ਤੁਹਾਡੇ ਕੋਲ ਵੀ ਹੈਗੀਆਂ, ਸਾਡੇ ਮੋਬਾਈਲਾਂ 'ਚ ਵੀ ਸਾਰੇ ਕੋਲੇ ਵੀਡੀਓ ਹੈਗੀਆਂ। ਜਿੱਦਾਂ ਪਾਪਾ ਨੂੰ ਲੈ ਕੇ ਗਏ ਆ ਰਸਤੇ 'ਚ, ਇੱਦਾਂ ਸੜਕ ਤੇ ਇੱਦਾਂ ਤੋਰ ਕੇ ਲੈ ਕੇ ਗਏ ਆ। ਆ ਕਿੱਥੇ ਕਿਸ- ਕਿੱਦਾਂ ਲੈ ਕੇ ਜਾ- ਜਾ ਸਕਦੇ? ਦੇਖੋ, ਪਹਿਲਾਂ ਬਾਈਕ ਤੇ ਬਿਠਾ ਕੇ ਲੈ ਜਾਂਦੇ, ਕਾਰ 'ਚ ਬਿਠਾ ਕੇ ਲੈ ਜਾਂਦੇ। ਜੇ ਬੰਦਾ ਕਹਿੰਦਾ ਰਸ਼ ਆ, ਬਾਈਕ ਤੇ ਲੈ ਜਾਂਦੇ। ਆਪਾਂ ਗਰਦਨ ਤੋਂ ਫੜ ਕੇ ਇੱਦਾਂ ਲੈ ਕੇ ਗਏ ਆ। ਦੇਖੋ, ਪਹਿਲਾਂ ਗੈਂਗਸਟਰ ਅਸੀਂ, ਦੱਸੋ ਪਹਿਲਾਂ।
ਠੀਕ। ਇੰਸੀਡੈਂਟ ਹੋਇਆ, ਅੱਜ ਪ੍ਰੈਸ ਕਾਨਫਰੰਸ ਵੀ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਉਹਨਾਂ ਨੇ ਜੀ ਮੈਨੂੰ ਉੱਥੇ ਥਾਣੇ ਲੈ ਗਏ ਐਸਐਚਓ ਸਾਹਿਬ, ਜਿੱਦਾਂ ਵੀ ਜਾ ਰਸਤੇ 'ਚ ਉਹਨਾਂ ਨੇ ਜਿੱਦਾਂ ਵੀ ਮੈਨੂੰ ਲੈ ਗਏ, ਕੋਈ ਗੱਲ ਨਹੀਂ, ਉਹ ਸਾਰਿਆਂ ਨੇ ਤੁਹਾਡੇ ਕੋਲ ਤੁਹਾਡੇ ਕੋਲ ਹੈਗੀ ਇਹ ਵੀਡੀਓ।
ਹਾਂਜੀ।
ਉੱਥੇ ਅੰਦਰ ਜਾ ਕੇ ਮੈਨੂੰ ਕਹਿੰਦੇ ਵੀ ਇਹ ਮੇਰੇ ਤੇ ਤੇਰੇ ਤੇ ਪਰਚਾ ਦੇ ਦੇਣਾ। ਮੈਂ ਕਿਹਾ ਜਨਾਬ, ਤੁਸੀਂ ਮੇਰੀ ਇੱਕ ਵਾਰੀ ਗੱਲ ਸੁਣ ਲਓ ਵੀ ਮੇਰੇ ਤੇ ਪਰਚਾ ਕਿੱਦਾਂ ਬਣਦਾ, ਮੈਂ ਕੁਛ ਕੀਤਾ ਨਹੀਂ। ਮੈਂ ਜੇ ਉਹਨਾਂ ਨੇ ਮੇਰਾ ਸੋਨਾ ਚੁੱਕਿਆ, ਮੈਂ ਵੀ ਉਹਨਾਂ ਨੂੰ ਕੁਛ ਕਹਿਣਾ ਹੀ ਸੀ ਜਨਾਬ। ਮੈਂ ਉਹਨਾਂ ਨੂੰ ਬਿੱਲ ਦਿਖਾਉਂਦਾ ਸੀ, ਸਭ ਕੁਝ ਦਿਖਾਉਂਦਾ, ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਠੀਕ ਆ, ਮੈਂ ਕਿਹਾ ਤੁਸੀਂ ਪਰਚਾ ਇੱਕ ਤਰਫਾ ਗੱਲ ਸੁਣ ਕੇ ਦੇ ਰਹੇ ਹੋ, ਮੇਰੀ ਵੀ ਗੱਲ ਸੁਣ ਲਓ। ਕਹਿੰਦਾ ਮੈਂ ਤੇਰੀ ਕੀ ਗੱਲ ਸੁਣਾ, ਮੈਨੂੰ ਇੱਕ ਚੀਫ ਨੇ ਕਿਹਾ ਸੀ, ਵੱਡੇ ਚੀਫ ਨੇ, ਤੇ ਮੈਂ ਤੇਰੀ ਕੀ ਗੱਲ ਸੁਣਾ। ਉਹਨੇ ਕਿਹਾ ਪਰਚਾ ਦੇ ਦੇ, ਮੈਂ ਤੇਰੇ ਤੇ ਪਰਚਾ ਬਣਦਾ ਸੀ, ਮੈਂ ਮੈਨੂੰ ਦੇਣਾ ਪਿਆ ਤਾਂ ਵੀ।
ਮਤਲਬ ਉੱਪਰੋਂ ਪ੍ਰੈਸ਼ਰ ਕਹਿ ਰਹੇ ਕਿ ਉੱਪਰੋਂ ਪ੍ਰੈਸ਼ਰ ਹੈ।
ਹਾਂ, ਉੱਪਰੋਂ ਹਾਂ, ਉਹ ਨਹੀਂ, ਚੀਫ ਦਾ ਨਾਂ ਲਿਆ ਉਹਨੇ।
ਓਕੇ।
ਹਾਂ, ਕਹਿੰਦੇ ਦਿੱਲੀ ਤੋਂ ਤੈਨੂੰ, ਮੈਨੂੰ ਉਹਨੇ ਏਦਾਂ ਬੜੇ ਹੈਰਾਨ ਹੋ ਕੇ ਕਿਹਾ ਕਿ ਇੱਕ ਐਡਾ ਵੱਡਾ ਚੀਫ, ਤੈਨੂੰ ਅੰਦਾਜ਼ੇ ਨਹੀਂ। ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ। ਠੀਕ ਆ, ਉਸ ਤੋਂ ਬਾਅਦ ਮੈਂ ਫਿਰ ਦੂਜੇ ਦਿਨ ਰਾਤ ਨੂੰ ਮੈਨੂੰ ਪਤਾ ਲੱਗਾ ਮੇਰੇ ਬੇਟੇ ਤੇ ਵੀ ਦੇ ਦਿੱਤਾ ਪਰਚਾ। ਸਵੇਰੇ ਐਚਐਸਓ ਸਾਹਿਬ ਆਏ, ਮੈਂ ਕਿਹਾ ਜੀ ਮੈਂ ਮਿਲਣਾ ਉਹਨਾਂ ਨੂੰ। ਇਹਨਾਂ ਨੇ ਮੈਨੂੰ ਬੁਲਾਇਆ, ਕਹਿੰਦੇ, ਮੈਂ ਕਿਹਾ ਜੀ ਤੁਸੀਂ ਦੇਖੋ ਜੀ, ਮੇਰੇ ਤੇ ਪਰਚਾ ਦਿੱਤਾ, ਮੇਰੇ ਬੇਟੇ ਤੇ ਵੀ ਦੇ ਦਿੱਤਾ। ਕਹਿੰਦੇ ਜੀ ਉਹ ਅਸੀਂ ਰਾਤੀ ਸਲਾਹ ਕੀਤੀ ਸੀ ਤੇ ਉਹਦੇ ਤੇ ਪਰਚਾ ਬਣਦਾ ਕੋਈ ਨਹੀਂ ਸੀ, ਮੈਂ ਉਹਨੂੰ ਫੜੂੰਗਾ ਨਹੀਂ, ਠੀਕ ਆ, ਤੇ ਉਹਨੂੰ ਕਹਾ ਆਪਣੀ ਜ਼ਮਾਨਤ ਕਰਾ ਲਵੇ, ਐਂਟੀਸਪੇਟਰੀ ਬੇਲ ਕਰਾ ਲਵੇ, ਮੇਰੇ ਵੀ ਬੱਚੇ ਹੈਗੇ, ਮੈਂ ਉਹਨੂੰ ਫੜਦਾ ਨਹੀਂ, ਠੀਕ ਆ, ਉਹਨੂੰ ਕਹਾ ਬੇਲ ਕਰਾ ਲੈ, ਕੁਛ ਨਹੀਂ ਹੁੰਦਾ, ਮੈਂ ਆਪੇ ਫਿਰ ਆਪੇ ਕਹਿ ਆਪੇ ਕਰਾ ਦੂੰਗਾ। ਬੇਸ਼ੱਕ ਉੱਪਰਲੇ ਅਫਸਰ ਨੂੰ ਕਹਿ ਦੂੰਗਾ ਵੀ ਉਹ ਕੀ ਨਾਲ ਇਹਦਾ ਜਿੱਦਾਂ ਕਰਦੇ ਹੁੰਦੇ, ਥੱਲੜਾ ਪਾਉਂਦਾ ਵਾ, ਉੱਪਰੋਂ ਕੈਂਸਲ ਕਰਾਉਂਦੇ ਵੱਡੇ ਅਫਸਰ ਪੈਸੇ ਪੂਸੇ ਲੈ ਕੇ, ਸਭ ਕੁਝ ਇੱਦਾਂ ਹੀ ਚੱਲਦਾ, ਤੁਹਾਨੂੰ ਪਤਾ ਹੀ ਨਹੀਂ।
ਕੋਈ ਪੁਰਾਣੀ ਰੰਜਿਸ਼ ਵਗੈਰਾ ਲੱਗ ਰਹੀ ਹੈ ਕਿ ਹਾਂ ਤੁਹਾਨੂੰ ਜਿਹੜਾ ਕਹਿ ਰਹੇ ਕਿ ਚੀਫ ਤੋਂ ਜਿਹੜਾ ਕਿ ਉਹ ਕਰਾਇਆ ਗਿਆ?
ਆਪਣੀ ਕੋਈ ਰੰਜਿਸ਼ ਨਹੀਂ ਕਿਸੇ ਨਾਲ ਜੀ, ਉਹ ਆਪ- ਆਪਣੀ ਕੋਈ ਰੰਜਿਸ਼ ਨਹੀਂ ਆ।
ਆਹੀ ਰੰਜਿਸ਼ ਹੈ ਜੀ, ਉੱਭਰਦੇ ਹੋਏ ਵਪਾਰੀ ਹੈ ਬਸ, ਉੱਭਰਦੇ ਹੋਏ ਵਪਾਰੀਆਂ ਨੂੰ ਖਾਣਾ
ਅਸੀਂ ਸਾ- ਨਵਾਂ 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 ਕੰਮ ਆ ਸਾਡਾ, ਸਾ-
ਨਵਾਂ
ਬਸ।
ਹਾਂ
ਨਵਾਂ ਕੰਮ, ਇਹ ਵੀ ਪਤਾ ਲੱਗਿਆ ਕਿ
ਹਾਂ,
ਹਾਂ ਸਾਲ ਸਾਲ ਡੇਢ ਸਾਲ ਤੋਂ ਅਸੀਂ ਕੰਮ ਕਰਦੇ ਪਏ, ਸਾ-
ਤੁਸੀਂ ਨਵਾਂ ਨਵਾਂ ਕੰਮ ਕੀਤਾ ਪਹਿਲਾਂ ਕੋਈ।
ਦਲੇਰੀ ਨਾਲ ਕੰਮ ਕਰਦੇ ਹੋ।
ਹਾਂ, ਸਾਲ ਡੇਢ ਸਾਲ ਤੋਂ ਸੋਨੇ ਦਾ ਕੰਮ ਕਰਦੇ ਪਏ ਜੀ।
ਉਦੋਂ ਪਹਿਲਾਂ ਆਪਣਾ ਕੋਪਰ ਦਾ ਕੰਮ ਆ।
ਰੇਡ ਨੂੰ ਕਿਸ ਤਰ੍ਹਾਂ ਦੇਖਦੇ ਹੋ? ਰੇਡ ਸਹੀ ਹੋਈ ਹੈ?
ਰੇਡ ਜਿਹੜੀ ਡੀਆਰਐਲ ਡੀਆਰਐਲ ਰੇਡ ਮਾਰੀ ਵੀ ਕੈਮਰੇ ਕਿਉਂ ਬੰਦ ਕੀਤੇ ਤੁਸੀਂ ਇਹ ਦੱਸੋ।
ਹਾਂਜੀ।
ਰੇਡ ਮਾਰੀ ਹੈ ਤੇ ਨਾਲ ਸਰਚ ਵਾਰੰਟ ਵਗੈਰਾ ਲੈ ਕੇ ਆਂਦੇ,
ਉਹ ਵੀ ਗਲਤ।
ਸਰਚ ਵਾਰੰਟ ਕੋਈ
ਦੁਕਾਨ ਤੇ ਸਰਚ ਵਾਰੰਟ ਲੈ ਕੇ ਆਂਦੇ ਕੁਝ ਕਿ ਹਾਂ ਵੀ ਆਹ ਲਓ ਸਰਚ ਵਾਰੰਟ ਆ ਤੁਹਾਡੇ ਸਾਡੇ ਕੋਲੇ, ਠੀਕ ਹੈ, ਇੱਥੇ ਸਾਈਨ ਕਰੋ, ਅਸੀਂ ਤੁਹਾਡੇ ਰੇਡ ਸ਼ੁਰੂ ਕਰਨ ਲੱਗੇ ਆ।
ਮੇਰੇ
ਇਹਨਾਂ ਨੇ ਤਾਂ ਆ ਕੇ ਡੀਵੀਆਰ ਨੂੰ ਬੰਦ ਕਰਤਾ ਸਿੱਧੇ ਜਾ ਕੇ। ਉਸ ਤੋਂ ਬਾਅਦ ਕੋਈ ਸਰਚ ਵਾਰੰਟ ਤੇ ਸਾਈਨ ਨਹੀਂ, ਕੋਈ ਕੁਛ ਨਹੀਂ ਇਹਨਾਂ ਨੇ ਦਿਖਾਇਆ। ਸਾਨੂੰ ਤਾਂ ਵੀ ਨਹੀਂ ਪਤਾ ਲੱਗਿਆ ਕਿ ਡੀਆਰਆਈ ਵਾਲੇ ਆ। ਉਹ ਵੀ ਸਾਨੂੰ ਥੋ- ਬਾਅਦ ਚੋਂ ਜਾ ਕੇ ਪਤਾ ਲੱਗਿਆ ਕਿ ਡੀਆਰਆਈ ਵਾਲੇ ਆ।
ਸਰ, ਕਿੰਨੀ ਦੇਰ ਰੇਡ ਚੱਲੀ ਸੀ?
ਆ ਤਾਂ ਮੇਰੇ ਹਿਸਾਬ ਨਾਲ ਚਾਰ ਚਾਰ ਪੰਜ ਘੰਟੇ ਉੱਥੇ ਬੈਠੇ ਰਹੇ ਆ।
ਚਾਰ ਘੰਟੇ, ਚਾਰ ਚਾਰ ਘੰਟੇ ਇਹ ਚਾਰ ਘੰਟੇ, ਚਾਰ ਚਾਰ ਘੰਟੇ ਜੀ ਆ ਉਹੀ ਉਹੀ ਚਾਰ ਘੰਟੇ ਡੇਟ ਚੱਲੀ ਹੈ।
ਜਦੋਂ ਤੁਹਾਨੂੰ ਲੈ ਜਾ ਕੇ ਉਸ ਤੋਂ ਬਾਅਦ ਵੀ ਘੰਟਾ ਬੈਠੇ ਰਹੇ ਆ।
ਪੰਜ ਵਜੇ ਆਏ ਸੀ, ਨੌ ਨੌ ਵਜੇ ਗਏ ਆ।
ਹਾਂਜੀ, ਉਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਅਸੀਂ ਬੁਲਾਇਆ ਸੀਗਾ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ।
ਤੁਹਾਡੀ
ਅਸੀਂ ਬੁਲਾਇਆ ਪੁਲਿਸ ਵਾਲਿਆਂ ਨੂੰ।
ਅਸੀਂ ਤਾਂ- ਹਾਂ ਹਾਂ
ਸੁਣਨ ਦੇ ਬਜਾਏ ਡੀਆਰਆਈ ਦੀ।
ਆ ਅਸੀਂ ਬਾਹਰ ਕਹਿੰਦੇ ਪਏ ਪੁਲਿਸ ਆ ਗਈ, ਪੁਲਿਸ ਆ ਗਈ।
ਅਸੀਂ ਬਾਹਰ, ਕਿਉਂਕਿ
ਉਹ ਪੁਲਿਸ ਵਾਲੇ ਨੇ ਇਹਨਾਂ ਨੇ ਪਤਾ ਨਹੀਂ ਕੀ ਅੰਦਰ ਗੰਢ ਬੰਡ ਕੀਤੀ, ਉਸ ਤੋਂ ਬਾਅਦ ਸਾਡੇ ਤੇ ਪਰਚੇ ਹੋ ਗਏ।
ਹਾਂਜੀ,
ਤੁਸੀਂ ਵੀ ਕਹਿ ਰਹੇ ਸੀ ਕਿ ਜੇ ਮੈਨੂੰ ਅੰਦਰ ਕਰਾਏਗਾ ਤਾਂ ਤੈਨੂੰ ਵੀ ਅੰਦਰ ਕਰਾ ਦਾਂਗੇ, ਇਦਾਂ ਦੇ ਵੀ ਤੁਸੀਂ ਇਲਜ਼ਾਮ ਲਾਏ ਸੀਗੇ।
ਭਾਜੀ ਆਹ ਦੇਖੋ, ਹੁਣ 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 ਅਸੀਂ ਹਾਈ ਕੋਰਟ 'ਚ ਰਿਟ ਲਾਵਾਂਗੇ, ਉਹਨੂੰ ਵੀ ਅੰਦਰ ਕਰਾਵਾਂਗੇ ਜੇ ਸਾਨੂੰ ਅੰਦਰ ਕੀਤਾ।
ਕਾਨੂੰਨ ਤਾਂ ਸਾਰਿਆਂ ਲਈ ਬਰਾਬਰ ਹੀ ਆ ਨਾ।
ਕਾਨੂੰਨ ਤਾਂ ਸਾਰਿਆਂ ਲਈ ਬਰਾਬਰ ਆ।
ਦੇਖੋ ਪਹਿਲਾਂ ਹੁਣ ਉਹ ਹੁਣ ਉਹ।
ਤੇ ਮਾਨਹਾਨੀ ਦਾ ਮਾਨਹਾਨੀ ਦਾ ਦਾਅਵਾ ਕਰਦਾ ਮੈਂ ਕਰਨਾ ਮੈਂ ਇੱਥੇ।
ਸੋ ਇਹਨੂੰ ਪੰਦਰਾਂ ਵੀਹ ਦਿਨ ਹੋ ਗਏ ਆ ਬੀਤੀ ਨੂੰ ਗੱਲ, ਤੇ ਅੱਜ ਪ੍ਰੈਸ ਕਾਨਫਰੰਸ ਦਾ ਕੀ ਮਤਲਬ?
ਭਾਜੀ ਮੁੰਡੇ ਨੂੰ ਜ਼ਮਾਨਤਾਂ ਨਹੀਂ ਸੀ ਹੋਈਆਂ, ਮੁੰਡੇ ਨੂੰ ਫੜ ਦਿੰਦਾ ਜੇ ਜੇ ਮੁੰਡੇ ਨੂੰ ਲੈ ਜਾਂਦੇ ਫੇਰ। ਜ਼ਮਾਨਤ ਕਰਾਈ ਅਸੀਂ, ਸਾਡੀ ਕੱਲ ਜ਼ਮਾਨਤ ਹੋਈ ਆ, ਠੀਕ ਹੈ ਜੀ, ਮੁੰਡੇ ਦੀ, ਤੇ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਕੱਲ ਹੀ ਜ਼ਮਾਨਤ ਹੋਈ ਹੈ।
ਸੋ ਹੁਣ ਅਗਲਾ ਕਦਮ ਕੀ ਹੋਏਗਾ ਸਰ?
ਅਗਲਾ ਕਦਮ ਆ ਦੇਖੋ, ਆਹ ਹਾਈ ਕੋਰਟ ਤੋਂ ਰਿਟਾਂ ਕਰਤੀਆਂ ਸਾਰਿਆਂ ਤੇ।
ਠੀਕ।
ਆ ਦੱਸੋ ਜੀ, ਅਗਲਾ ਕਦਮ ਹਾਈ ਕੋਰਟ ਤੋਂ ਰਿਟਾਂ ਜਿਹੜੀਆਂ ਕੀਤੀਆਂ ਦੱਸ।
ਹਾਈ ਕੋਰਟ ਤੋਂ ਜੀ ਆ ਸਾਡੀਆਂ ਸੀ ਆਰ ਡਬਲਿਊ ਪੀ ਦੋ ਹਜ਼ਾਰ ਛੇ ਦੋ ਹਜ਼ਾਰ ਛਿਆਲੀ ਤੇਈ, ਸੀ ਆਰ ਡਬਲਿਊ ਪੀ ਦੋ ਹਜ਼ਾਰ ਤਿਰਾਸੀ ਤੇਈ, ਇਹ ਸੁਭਾਸ਼ ਚੰਦਰ ਕੁੰਦਰਾ ਕੈਟੀ ਵੱਲੋਂ ਦਾਇਰ ਹੋਈਆਂ। ਇਹ ਬਹੁਤ ਡਰੇ ਹੋਏ ਸੀ। ਮੈਂ ਸਮਾਜ ਸੇਵਕ ਹਾਂ, ਜਿਹੜੇ ਪੁਲਿਸ ਤੋਂ ਸਤਾਏ ਹੁੰਦੇ ਆ, ਅਦਾਲਤਾਂ ਤੋਂ ਸਤਾਏ ਹੁੰਦੇ ਆ, ਮੈਂ ਉਹਨਾਂ ਦੀ ਮਦਦ ਕਰਦਾ। ਮੈਂ ਇਹਨਾਂ ਦੀ ਮਦਦ ਕਰ ਰਿਹਾ। ਇਹ ਮੇਰੇ ਪੁਰਾਣੇ ਦੋਸਤ।
ਧੰਨਵਾਦ।